ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jas ambarsariya channel ਦੇ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਜਿਹੜੇ ਇੰਡੀਆ ਦੇ ਜਿਹੜੇ ਪ੍ਰਮੁੱਖ 5 ਵੱਡੇ ਸ਼ਹਿਰ ਆ ਜਿਹੜੇ, ਉਹ ਕਿਹੜੇ ਆ, ਜਿਹੜੇ ਆ ਸਭ ਤੋਂ ਵੱਡੇ, ਜਿਹੜੇ ਜਿਨ੍ਹਾਂ ਦੀ ਜਨਸੰਖਿਆ ਵੀ ਜਿਹੜੀ ਵੱਧ ਆ, ਉਹਨਾਂ ਦਾ ਸ਼ਹਿਰ ਦਾ ਜਿਹੜਾ ਦਾਇਰਾ ਵੀ ਆ ਉਹ ਵੀ ਜਿਹੜਾ ਕਾਫੀ ਹੱਦ ਤੱਕ ਫੈਲਿਆ ਹੋਇਆ ਵਾ। ਸਭ ਤੋਂ ਪਹਿਲਾਂ ਹੈਗਾ ਜੀ ਦਿੱਲੀ। ਦਿੱਲੀ ਜਿਹੜਾ ਵਾ ਸਭ ਤੋਂ ਵੱਡਾ ਸ਼ਹਿਰ ਹੈ ਜਿਹੜਾ ਭਾਰਤ ਦਾ, 1400 ਜਿਹੜਾ ਲਗਭਗ 30 ਕਿਲੋਮੀਟਰ ਦੇ ਜਿਹੜੇ ਘੇਰੇ 'ਚ ਆ ਉਹ ਫੈਲਿਆ ਹੋਇਆ ਜੀ। ਇਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਬੈਂਗਲੌਰ। ਬੈਂਗਲੌਰ ਜਿਹੜਾ ਵਾ ਉਹ 700 ਦੇ 14 ਕਿਲੋਮੀਟਰ ਸਕੁਏਅਰ ਕਿਲੋਮੀਟਰ ਦੇ ਜਿਹੜੇ ਘੇਰੇ 'ਚ ਉਹ ਫੈਲਿਆ ਹੋਇਆ ਵਾ। ਇਸ ਤੋਂ ਬਾਅਦ ਆ ਜਾਂਦਾ ਹੈਦਰਾਬਾਦ, ਜਿਹੜਾ ਉਹ 650 ਜਿਹੜਾ ਉਹ ਕਿਲੋਮੀਟਰ ਜਿਹੜੇ ਸਕੁਏਅਰ ਕਿਲੋਮੀਟਰ ਦੇ ਵਿੱਚ ਆ। ਅਤੇ ਇਸ ਤੋਂ ਬਾਅਦ ਜਿਹੜਾ ਆ ਜਾਂਦਾ ਜੀ ਉਹ ਵਿਸ਼ਾਖਾਪਟਨਮ, ਜਿਹੜਾ 640 ਕਿਲੋਮੀਟਰ ਦੇ ਸਕੁਏਅਰ ਫੈਲਿਆ ਆ। ਇਸ ਤੋਂ ਬਾਅਦ ਆ ਜਾਂਦਾ ਲਖਨਊ। ਲਖਨਊ ਤੋਂ ਬਾਅਦ ਹੈਗਾ ਜੀ 631 ਕਿਲੋਮੀਟਰ। ਅਤੇ ਇਸ ਤੋਂ ਬਾਅਦ ਮੁੰਬਈ ਹੈਗਾ ਜੀ, ਉਹ 10ਵੇਂ ਸਥਾਨ 'ਤੇ, ਜਿਹੜਾ ਲਗਭਗ 550 ਸਕੁਏਅਰ ਜਿਹੜਾ ਉਹ ਘੇਰੇ ਦੇ ਵਿੱਚ ਆ ਇਹ ਫੈਲਿਆ ਆ। ਇਹ ਜਿਹੜੇ ਪੰਜ ਜਿਹੜੇ ਪ੍ਰਮੁੱਖ ਸ਼ਹਿਰ ਨੇ ਭਾਰਤ ਦੇ, ਜਿਹੜੇ ਸਭ ਤੋਂ ਆਬਾਦੀ ਵਾਲੇ ਵੀ ਆ ਅਤੇ ਸਭ ਤੋਂ ਵੱਡੇ ਵੀ ਆ। ਅਤੇ ਇਹਨਾਂ ਦੇ ਵਿੱਚ ਜਿਹੜੇ ਆ ਕੁਛ ਜਿਹੜੇ ਸ਼ਹਿਰ ਆ ਉਹ ਸਮੁੰਦਰੀ ਜਿਹੜੇ ਜਿੱਦਾਂ ਵਿਸ਼ਾਖਾਪਟਨਮ ਹੋ ਗਿਆ, ਮੁੰਬਈ ਹੋ ਗਿਆ, ਇਹ ਜਿਹੜੇ ਬਿਲਕੁਲ ਸਮੁੰਦਰ ਦੇ ਤੱਟ ਦੇ ਨਾਲ ਜਿਹੜੇ ਉਹ ਖਹਿੰਦੇ ਨੇ। ਇਹ ਵੀ ਜਿਹੜੇ ਵੱਡਿਆਂ ਸ਼ਹਿਰਾਂ ਦੇ ਵਿੱਚ ਜਿਹੜਾ ਇਹ ਆਉਂਦੇ ਨੇ। ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ jas ambarsariya, ਅਤੇ ਡਿਸਕ੍ਰਿਪਸ਼ਨ ਤੁਹਾਨੂੰ ਮਿਲ ਜਾਏਗਾ, ਅਤੇ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਣੇ ਰਹੋ ਸਾਡੇ ਚੈਨਲ jas ambarsariya ਨਾਲ ਅਤੇ ਵਲੌਗ ਨੂੰ ਵੇਖਦੇ ਰਿਹਾ ਕਰੋ ਹਰ ਰੋਜ਼ ਅਤੇ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਜਿਹੜੇ ਆ ਉਹ ਜਿਹੜੇ ਰੋਜ਼ ਜਿਹੜੇ ਵਲੌਗ ਅਤੇ ਇੱਦਾਂ ਦੇ ਜਿਹੜੇ ਜਨਰਲ ਨੌਲੇਜ ਦੇ ਜਿਹੜੇ ਕੰਮ ਆਉਣ ਵਾਲੇ ਜਿਹੜੇ ਆ ਜਿਹੜੇ ਵਲੌਗ ਆ ਤੁਹਾਨੂੰ ਇਹ ਮਿਲਦੇ ਰਹਿਣਗੇ। ਹੋਰ ਵੀ ਇਸੇ ਤਰ੍ਹਾਂ ਦੇ ਜਿਹੜੇ ਆਪਣਾ ਤੁਸੀਂ ਆਪਾਂ ਜਿਹੜੇ ਇੱਦਾਂ ਦੇ ਵਿਗਿਆਨਿਕ ਜਾਂ ਹੋਰ ਆਪਣੇ ਦੁਨੀਆਂਦਾਰੀ ਵਿੱਚ ਜਿਹੜੇ ਹੈਗੇ ਵਲੌਗ ਆ, ਕੁਝ ਉੱਚ ਸ਼ਖਸੀਅਤਾਂ ਦੇ ਜਿਹੜੇ ਵਲੌਗ ਬਣਾਉਂਦੇ ਰਵਾਂਗੇ। ਅਤੇ ਚੈਨਲ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸਬਸਕ੍ਰਾਈਬ jas ambarsariya ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਇੱਦਾਂ ਸਾਡੇ ਨਾਲ ਬਣੇ ਰਹੋ ਜੀ। ਧੰਨਵਾਦ।